ਕਰੀਮਪੁਰ ਚਾਹਵਾਲਾ ਵਿਖੇ ਹੋਣ ਵਾਲੇ ਕਬੱਡੀ ਕੱਪ 'ਚ ਵਾਰਦਾਤ ਕਰਨ ਤੋਂ ਪਹਿਲਾਂ ਮੁਜਰਮ ਕਾਬੂ। ਸੀਆਈਏ ਸਟਾਫ ਨੂੰ ਮਿਲੀ ਵੱਡੀ ਸਫਲਤਾ। ਬਲਾਚੌਰ ਦੇ ਕਰੀਮਪੁਰ ਚਾਹਵਾਲਾ ਪਿੰਡ ਵਿਖੇ ਹੋਣ ਵਾਲੇ ਕਬੱਡੀ ਕੱਪ 'ਚ ਹੋਣ ਵਾਲੀ ਵਾਰਦਾਤ ਨੂੰ ਰੋਕ ਕੇ ਨਵਾਂਸ਼ਹਿਰ ਪੁਲਿਸ ਦੇ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਸੰਬੰਧੀ ਐਸਪੀ ਸਰਬਜੀਤ ਸਿੰਘ ਬਾਈਆ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੀਆਈਏ ਸਟਾਫ ਦੇ ਐਸਆਈ ਪ੍ਰਗਟ ਸਿੰਘ ਨੂੰ ਸੂਚਨਾ ਮਿਲੀ ਸੀ ਕਿ ਮਾੜੇ ਅਨਸਰ ਸਮਾਜ ਵਿਰੋਧੀ ਕਾਰਵਾਈ ਕਰਨ ਲਈ ਜਾ ਰਹੇ ਹਨ। ਉਹ ਮੱਲਪੁਰ ਨਹਿਰ ਦੇ ਕੋਲ ਜਾ ਰਹੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੁਲਜ਼ਮ ਨੂੰ ਹਥਿਆਰਾਂ ਸਮੇਤ ਕਾਬੂ ਕਰ ਲਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਮਨਦੀਪ ਦੁੱਗਲ। ਬੀਤੇ ਦਿਨਾਂ ਦੇ ਵਿੱਚ ਬਲਾਚੌਰ ਜਿਹੜਾ ਰਾਣਾ ਆ, ਉਸ ਦੇ ਕਤਲ ਦੀ ਜਿਹੜੀ ਚਰਚਾ ਆ, ਉਸ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਸੀ ਕਬੱਡੀ ਕੱਪ ਦੇ ਵਿੱਚ ਹੋਏ ਇਸ ਕਤਲ ਦੀ। ਤੇ ਅੱਜ ਸ਼ਹੀਦ ਭਗਤ ਸਿੰਘ ਨਗਰ ਦੀ ਜਿਹੜੀ ਪੁਲਿਸ ਆ, ਉਸ ਨੂੰ ਇੱਕ ਸਫਲਤਾ ਮਿਲੀ ਆ। ਕਰੀਮਪੁਰ ਚਾਹਵਾਲਾ ਜੋ ਬਲਾਚੌਰ ਦੇ ਵਿੱਚ ਪੈਂਦਾ, ਉੱਥੇ ਇੱਕ ਕਬੱਡੀ ਕੱਪ ਦੇ ਵਿੱਚ ਕੁਝ ਮੁਜਰਮਾਂ ਵੱਲੋਂ ਗੋਲੀਆਂ ਚਲਾਉਣੀਆਂ ਸੀਗੀਆਂ, ਇੱਕ ਵਿਅਕਤੀ ਦਾ ਕਤਲ ਕਰਨਾ ਸੀਗਾ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਰਾਉਂਡ ਅਪ ਕੀਤਾ, ਉਹਨਾਂ ਦੇ ਕੋਲ ਅਸਲਾ ਬਰਾਮਦ ਕੀਤਾ ਆ। ਸੀਆਈਏ ਸਟਾਫ ਨਵਾਂਸ਼ਹਿਰ ਦੀ ਪੁਲਿਸ ਨੂੰ। ਮਾਮਲੇ ਸੰਬੰਧੀ ਐਸਪੀ ਸਰਬਜੀਤ ਸਿੰਘ ਬਾਈਆ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਹੈ ਕਿ ਪੂਰੇ ਪੰਜਾਬ ਦੀ ਪੁਲਿਸ ਹੁਣ ਜਿਹੜੇ ਲੋਕ ਗੈਂਗਸਟਰ ਨੇ, ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਚੁੱਕੇ ਹਨ।
ਸੀਆਈਏ ਦੀ ਟੀਮ ਨੂੰ ਇਨਪੁਟ ਆਈਆਂ ਸੀ ਵੀ ਤਿੰਨ ਬੰਦੇ ਹੈਗੇ ਆ ਜਿਹੜੇ ਕਿ ਵੱਖ-ਵੱਖ ਮੁਕੱਦਮਿਆਂ 'ਚ ਭਗੌੜੇ ਵੀ ਹੈਗੇ ਆ ਔਰ ਉਹ ਆਪਣੇ ਇੱਥੇ ਕਬੱਡੀ ਕੱਪ ਹੋਣਾ ਸੀ ਇੱਕ ਬਲਾਚੌਰ ਦੇ ਏਰੀਏ 'ਚ, ਉੱਥੇ ਕਿਸੇ ਬੰਦੇ ਨੂੰ ਟਾਰਗੇਟ ਅੱਜ ਕਰਨਗੇ ਇਹ ਜਿਹੜੇ। ਉਹਦੇ ਸੰਬੰਧ ਵਿੱਚ ਇਮੀਡੀਏਟਲੀ ਸਾਡੇ ਡੀਐਸਪੀ ਸਾਹਿਬ, ਐਸਐਚਓ ਆਪਣੇ ਇੰਚਾਰਜ ਸਾਹਿਬ ਤੇ ਨਾਲ ਟੀਮਸ ਮੂਵ ਹੋਈਆਂ ਔਰ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ। ਉਹਦੇ ਵਿੱਚ ਅਸੀਂ ਐਫਆਈਆਰ ਨੰਬਰ 206 ਸਦਰ ਨਵਾਂਸ਼ਹਿਰ ਐਫਆਈਆਰ ਦਰਜ ਕੀਤੀ ਆਰਮਸ ਐਕਟ ਦੇ ਵਿੱਚ ਔਰ ਵੈਪਨਸ ਐਂਡ ਉਹਨਾਂ ਦੇ ਨਾਲ ਹੋਰ ਜਿਹੜਾ ਮਟੀਰੀਅਲ ਸੀਗਾ ਸਾਨੂੰ ਮਿਲਿਆ। ਔਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚ ਆਈ ਹੈ, ਇੱਕ ਅਨੀਸ਼ ਨਿਸ਼ਾ ਹੈਗਾ, ਇਹ ਜਾਂਡਲੇ ਦਾ ਰਹਿਣ ਵਾਲਾ, 2011 ਦਾ ਇਹ ਭਗੌੜਾ ਹੈਗਾ 302 ਦੇ ਵਿੱਚੋਂ। ਔਰ ਇੱਕ ਪਿੱਛੇ ਜੇ 24 ਵਿੱਚ ਮੁਕੱਦਮਾ ਲੜਾਈ ਝਗੜੇ ਦਾ ਸਿਟੀ 'ਚ ਦਰਜ ਹੋਇਆ ਸੀ, ਉਹਦੇ ਵਿੱਚ ਵੀ ਇਹ ਵਾਂਟਡ ਸੀਗਾ। ਔਰ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਜਲੰਧਰ, ਹੁਸ਼ਿਆਰਪੁਰ ਏਰੀਏ ਵਿੱਚ ਲੁਕ ਛਿਪ ਕੇ ਰਹਿ ਰਿਹਾ ਸੀਗਾ। ਔਰ ਇਹਦਾ ਨਾਲ ਦਾ ਸਾਥੀ ਰਾਜਾ ਹੈਗਾ, ਔਰ ਤੁਹਾਨੂੰ ਯਾਦ ਹੋਊਗਾ, ਥੋੜੇ ਦਿਨ ਪਹਿਲਾਂ ਸੁਭਾਨਪੁਰ ਥਾਣੇ 'ਚ ਇੱਕ ਇਨੋਵਾ ਗੱਡੀ ਨੂੰ ਅੱਗ ਲਾਈ ਸੀ ਤੇ ਫਾਇਰਿੰਗ ਹੋਈ ਸੀਗੀ, ਉਹਦਾ ਇਹ ਮੇਨ ਅਕਿਊਜ਼ਡ ਹੈਗਾ। ਔਰ ਤੀਜਾ ਸਾਹਿਲ ਹੈਗਾ, ਇਹ ਹਮੀਰੇ ਦਾ ਆ, ਇਹਦਾ ਹੀ ਸਾਥੀ ਆ। ਰਾਜਾ ਐਂਡ ਸਾਹਿਲ ਦੋਨੋਂ ਹੀ ਉਸ ਕੇਸ 'ਚ ਵੀ ਵਾਂਟਡ ਹੈਗੇ ਆ। ਔਰ ਇੱਕ ਇਹਨਾਂ ਨੇ ਉੱਥੇ ਕਪੂਰਥਲੇ ਕਚਹਿਰੀ ਦੇ ਵਿੱਚ ਵੀ ਝਗੜਾ ਹੋਇਆ ਸੀ, ਉੱਥੇ ਕਾਫੀ ਵੱਢ ਟੁੱਕ ਹੋਈ ਸੀ। ਉਹ ਕੋਤਵਾਲੀ ਥਾਣੇ 'ਚ ਪਰਚਾ ਦਰਜ ਹੈ ਇਹਨਾਂ ਦੋਨਾਂ ਤੇ। ਉੱਥੇ ਵੀ ਇਹਨਾਂ ਨੇ ਜਿਹੜੇ ਨਾਲ ਦੇ ਇਹਨਾਂ ਦੇ ਸਾਥੀ ਸੀਗੇ ਕਿ ਉਹ ਵਿਰੋਧੀ ਪਾਰਟੀ, ਉਹਨਾਂ ਦੀ ਕਾਫੀ ਵੱਢ ਟੁੱਕ ਕੀਤੀ ਸੀਗੀ। ਇਹ ਤਿੰਨੇ ਹੀ ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਰਾਮਾ ਨਾਂ ਦਾ ਮੁੰਡਾ ਹੈਗਾ, ਜਿਹੜਾ ਕਿ ਜਾਂਡਲੇ ਦਾ ਹੈਗਾ, ਔਰ ਉਹਨੂੰ ਇਹਨਾਂ ਨੇ ਹਿੱਟ ਕਰਨਾ ਸੀਗਾ, ਪਰੰਤੂ ਉੱਥੇ ਹੈਪਨਸ ਹੋਣ ਕਰਕੇ ਕਬੱਡੀ ਕੱਪ ਪੋਸਟਪੋਨ ਹੋ ਗਿਆ ਉਹ। ਔਰ ਇਹ ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ, ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ, ਉਹਨਾਂ ਸੰਬੰਧੀ ਸਾਡੀ ਤਫਤੀਸ਼ ਚੱਲ ਰਹੀ ਹੈ।
ਮਾਰਨ ਦਾ ਕਾਰਨ ਕੀ ਸੀ? ਮਾਰਨ ਦੇ ਹਿੱਟ ਦਾ ਕਾਰਨ?
ਇਹਨਾਂ ਦਾ ਜਿਹੜਾ ਕਾਰਨ ਸੀਗਾ, ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਅਕਿਊਜ਼ਡ ਹੈ। ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ 'ਚ ਜਿਹੜਾ 11 'ਚ ਹੋਇਆ ਸੀਗਾ, ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ, ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ।
ਸਰ, ਜਿਹੜਾ ਰਾਮਾ ਸੀ, ਉਹਨੂੰ ਕੋਈ ਧਮਕੀ ਵਗੈਰਾ ਆਈ ਸੀਗੀ ਜਾਂ ਕਿਸ ਤਰ੍ਹਾਂ ਸੀਗਾ?
ਨਹੀਂ।
ਤੁਹਾਨੂੰ ਪੁਲਿਸ ਨੂੰ ਇਹਦੇ ਬਾਰੇ?
ਨਹੀਂ, ਹਾਲੇ ਤੱਕ ਉਹਨੇ ਕੋਈ ਸਾਨੂੰ ਉਹਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਸਾਨੂੰ ਨਹੀਂ ਆਈ ਹੈਗੀ। ਹੁਣ ਉਹਨੂੰ ਬੁਲਾਵਾਂਗੇ ਉਹਨੂੰ, ਰਾਮੇ ਨੂੰ ਜਿਹੜਾ।
ਰਿਕਵਰੀ ਕੀ ਕੀ?
ਇਹ ਵੈਪਨਸ ਹੈਗੇ ਆ 32 ਬੋਰ ਵਾਲੇ ਔਰ ਨਾਲ ਕਾਰਤੂਸ ਹੈਗੇ।
ਕਿੰਨੇ ਕਾਰਤੂਸ?
ਇਹਦੇ ਪੰਜ ਕਾਰਤੂਸ ਹੈ।
ਗੱਡੀ ਵੀ ਕੋਈ ਬਰਾਮਦ ਹੋਈ ਨਾ?
ਨਹੀਂ, ਹਾਲੇ ਜਿਹੜੀ ਜਿੱਥੇ ਇਹ ਫਿਰ ਰਹੇ ਸੀਗੇ, ਉੱਥੇ ਕਿਹਨੇ ਆਉਣਾ ਸੀ, ਇਹਨਾਂ ਨੂੰ ਪਿਕ ਕਰਨਾ ਸੀ, ਉਹਦੀ ਹਾਲੇ ਤਫਤੀਸ਼ ਚੱਲ ਰਹੀ ਹੈਗੀ ਆ। ਇਸ ਕਰਕੇ ਓਨਾ ਹੀ ਮੈਂ ਦੱਸ ਸਕਦਾ।
ਔਰ ਵੀ ਕੋਈ ਬੰਦੇ ਨਾਲ ਹੈ ਸਹਿਯੋਗੀ ਨਾਲ?
ਪੋਸੀਬਲ ਹੈ ਜੀ।
ਸਰ, ਇਹਨਾਂ ਕੋਲ ਬਰਾਮਦ ਵੀ ਕੁਝ ਹੋਇਆ?
ਹਾਂਜੀ, ਹਾਂਜੀ, ਪਿਸਟਲ।
ਸਰ, ਬਲਾਚੌਰ ਏਰੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇਦਾਂ ਦੀਆਂ ਵਾਰਦਾਤਾਂ ਬਹੁਤ ਵੱਧ ਗਈਆਂ ਜੀ। ਸਰ, ਇਹਦੇ ਲਈ ਕੀ ਹੈਗਾ ਜੀ? ਕੋਈ ਰੈਕੇਟ ਵਗੈਰਾ ਚ ਹੋ ਰਿਹਾ ਕਿ ਆਪਸੀ ਰੰਜਿਸ਼ ਹੈਗੀ ਹੈ?
ਜਿਸ ਤਰ੍ਹਾਂ ਜੋ ਇਸ ਟਾਈਮ ਕੱਲਾ ਬਲਾਚੌਰ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਗੈਂਗਵਾਰ ਦੀ ਇੱਕ ਤਰ੍ਹਾਂ ਨਾਲ, ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋਣੇ ਆ, ਦੋ ਗਰੁੱਪ ਹੈਗੇ ਆ ਆਪਸ ਦੇ ਵਿੱਚ, ਉਹਨੂੰ ਮਾਰੀ ਜਾਂਦੇ ਆ, ਉਹਨੂੰ ਮਾਰੀ ਜਾਂਦੇ ਆ, ਉਹਦਾ ਹੀ ਕਿਤੇ ਨਾ ਕਿਤੇ ਲਿੰਕ ਹੈਗੇ ਆ ਜਿਹੜੇ ਅੱਗੇ ਤੋਂ ਅੱਗੇ ਸਾਰੇ ਪੰਜਾਬ ਦੇ ਵਿੱਚ ਮੂਵ ਹੁੰਦੇ ਆ। ਕੋਈ ਜੇਲ੍ਹਾਂ 'ਚ ਬਣ ਜਾਂਦੇ ਆ, ਕੋਈ ਜੇਲ੍ਹਾਂ ਤੋਂ ਬਾਹਰ ਆ ਜਾਂਦੇ ਆ, ਕੁਝ ਵਿਦੇਸ਼ਾਂ 'ਚ ਬੰਦੇ ਬੈਠੇ ਆ, ਬਲਾਚੌਰ ਦੇ ਵੀ ਬੈਠੇ, ਤੁਹਾਨੂੰ ਪਤਾ ਸਾਰਿਆਂ ਨੂੰ। ਔਰ ਉਹਨਾਂ ਦੇ ਹੀ ਗਾਂਹ ਇਹ ਕਹਿ ਲਓ ਵੀ ਕਰਿੰਦੇ ਆ ਗਰੁੱਪ ਦੇ ਮੈਂਬਰ ਹੈ।
ਰਿਮਾਂਡ ਤੇ ਲੈਣਾ ਸੀ, ਰਿਮਾਂਡ ਮਿਲੀ ਹੈ ਰਿਮਾਂਡ ਲੈਣਾ?
ਨਹੀਂ, ਅੱਜ ਰਿਮਾਂਡ ਲੈਣਾ ਇਹਨਾਂ ਦਾ ਅਸੀਂ।
ਕਿੱਥੋਂ ਵੈਪਨ ਆ ਰਿਹਾ ਜੀ ਇਹਨਾਂ ਦੇ?
ਹਾਂ, ਉਹਦੀ ਚੱਲ ਰਹੀ ਹੈ ਜੀ, ਉਹਦੀ ਚੱਲ ਰਹੀ ਹੈ ਔਰ ਮੋਸਟ ਪ੍ਰੋਬਬਲੀ ਉਹ ਵੀ ਅਸੀਂ ਲਿਆਵਾਂਗੇ ਬੰਦੇ ਜੀ।
ਸਰ, ਉਹ ਵੀ ਕਬੱਡੀ ਖਿਡਾਰੀ ਹੈ ਜਿੱਥੇ ਹੁਣ ਹਮਲਾ ਕਰਨਾ ਹੈ?
ਨਹੀਂ, ਉਹ ਜੋ ਹੁਣ ਤੱਕ ਦੀ ਹੈਗੀ ਆ, ਇਹਦੇ ਨਾਲ ਦਾ ਹੀ ਕਿਊ ਸੀਗਾ। 11 ਦੇ ਵਿੱਚ ਮਰਡਰ ਹੋਇਆ ਸੀ, ਬਲਾਚੌਰ 'ਚ ਹੀ ਹੋਇਆ ਸੀ ਉਹ ਵੀ।
ਸਰ, ਉਹਨੂੰ ਕਿੱਦਾਂ ਪਤਾ ਕਿ ਉਹਨੇ ਉੱਥੇ ਆਉਣਾ ਕਬੱਡੀ ਕੱਪ ਤੇ ਬਲਾਚੌਰ?
ਇਹਨਾਂ ਦਾ ਆਪਣਾ ਹੈਗਾ ਜੀ ਇਨਫੋਰਮੇਸ਼ਨ, ਇਹਨਾਂ ਦਾ ਆਪਣਾ ਹੋਣਾ ਨਾ, ਇੱਕ ਦੂਜੇ ਦੇ ਨਾਲ ਤਾਲਮੇਲ ਹੈਗਾ, ਉਹੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।
ਟਾਰਗੇਟ ਸਰ ਕਬੱਡੀ ਕੱਪਾਂ ਤੇ ਜ਼ਿਆਦਾ ਕੀਤਾ ਜਾਂਦਾ ਹੈ ਮਤਲਬ?
ਉੱਥੇ ਦੇਖੋ ਨਾ, ਜਦੋਂ ਬੰਦਾ ਇੱਕ ਧਿਆਨ ਹੋ ਜਾਂਦਾ, ਆਪਾਂ ਸਾਰੇ ਜਦੋਂ ਵੀ ਕੋਈ ਮੈਚ ਦੇਖਦੇ ਆ, ਬੜੇ ਬਾਕੀ ਸੱਜੇ ਖੱਬੇ ਆਪਣਾ ਧਿਆਨ ਨਹੀਂ ਹੁੰਦਾ, ਆਪਾਂ ਉਹਦੇ 'ਚ ਖੁੱਭ ਜਾਂਦੇ ਆ। ਜਿਹੜੇ ਸਾਡੇ ਜਵਾਨ ਖੇਡਦੇ ਹੁੰਦੇ ਆ, ਕੋਈ ਜੱਫਾ ਲੱਗ ਰਿਹਾ, ਕੋਈ ਰੇਡ ਪਾ ਰਿਹਾ, ਉਹਦੇ ਧਿਆਨ ਉਧਰ ਚੱਲ ਜਾਂਦਾ, ਬੰਦੇ ਨੂੰ ਆਲੇ ਦੁਆਲੇ ਦਾ ਧਿਆਨ ਨਹੀਂ ਹੁੰਦਾ, ਉੱਥੇ ਵੇਸਲੇ ਹੋ ਜਾਂਦੇ ਆ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜੇ ਕਬੱਡੀ ਕੱਪ ਹੁੰਦੇ ਆ, ਕੋਈ ਕੱਪ ਹੁੰਦੇ ਆ, ਉਹਨਾਂ ਦੀ ਪਰਮਿਸ਼ਨਾਂ ਲਈ ਕੋਈ ਇਹਨਾਂ ਨੂੰ ਹਦਾਇਤਾਂ ਕਰੂਗੀ ਜੀ ਜਿਹੜੇ ਕੱਪ ਆਰਗੇਨਾਈਜ਼ ਕਰਦੇ?
ਦੇਖੋ, ਇਹਨਾਂ ਨੂੰ ਪਹਿਲਾਂ ਵੀ ਇੰਸਟਰਕਸ਼ਨ ਜਾਰੀ ਹੈਗੀਆਂ ਸਰਕਾਰ ਵੱਲੋਂ ਔਰ ਮੋਸਟਲੀ ਪ੍ਰੋਬਲਮ ਕਦੋਂ ਆਉਂਦੀ ਹੈ? ਜਦੋਂ ਇਹਨਾਂ ਕੱਪਾਂ ਦੀ ਲੇਟ ਨਾਈਟ ਤੱਕ ਚੱਲਦੇ ਰਹਿੰਦੇ ਆ ਇਹ, ਔਰ ਉਹਦੇ ਲਈ ਟਾਈਮਿੰਗ ਕਰਾਂਗਾ ਮੈਂ, ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਟਾਈਮਿੰਗ ਸੁਜੈਸਟ ਹੋਵੇ, ਡੇ ਟਾਈਮ ਆਪਣੇ ਹੋਣ। ਜਦੋਂ ਲੇਟ ਨਾਈਟ ਲਾਈਟਾਂ ਵੀ ਲੱਗ ਜਾਂਦੀਆਂ, ਉੱਥੇ ਬੜਾ ਔਖਾ ਹੋ ਜਾਂਦਾ ਕੰਟਰੋਲ ਕਰਨਾ, ਕਿਉਂਕਿ ਪਿੰਡਾਂ ਦੇ ਪਿੰਡ ਹੀ ਇਹਨਾਂ ਕਬੱਡੀ ਨੂੰ ਪਿਆਰ ਕਰਦੇ ਆ, ਦੇਖਣ ਆਉਂਦੇ ਆ ਸਾਰੇ, ਤੇ ਉਹਦੇ ਲਈ ਟਾਈਮਿੰਗ ਐਂਡ ਹੋਰ ਵੀ ਰੂਲ ਰੈਗੂਲੇਸ਼ਨ ਬੜਾ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ। ਮੁੱਢਲੀ ਚ ਲੋਕਲ ਲੈਵਲ ਤੇ ਹੈਗਾ, ਪਰ ਮੈਨੂੰ ਪੂਰੀ ਉਮੀਦ ਹੈ ਵੀ ਇਹ ਕਿਸੇ ਨਾ ਕਿਸੇ ਗੈਂਗ ਨਾਲ ਲਿੰਕ ਹੈਗੇ।